6 ਵਜੇ ਤੋਂ 6:30 ਵਜੇ ਦੇ ਵਿੱਚ ਮਤਲਬ ਇਹ ਲਗਾਤਾਰ ਗੇੜੇ ਮਾਰੇ ਤੇ ਸਾਨੂੰ ਪਤਾ ਨਹੀਂ, ਸਾਨੂੰ ਇਹਦੇ ਬਾਰੇ ਕੋਈ ਸਾਡੇ ਕਿਸੇ ਨਾਲ ਕੋਈ ਲੜਾਈ ਝਗੜਾ ਹੈ ਨਹੀਂ ਸੀ ਇਹਦੇ ਬਾਰੇ। ਤੇ ਉਹ ਤਿੰਨ ਵਾਰ ਉਹਨਾਂ ਨੇ ਪਹਿਲਾਂ ਦੋ ਵਾਰ ਗੋਲੀ ਟਰਾਈ ਕਰੀ ਬੱਚਿਆਂ ਤੇ, ਉਦੋਂ ਮਿਸ ਹੋ ਗਏ ਕਿਸੇ ਕਾਰਨ। ਤੀਜੀ ਵਾਰ ਉਹਨਾਂ ਨੇ ਗੋਲੀ ਚਲਾਈ, ਉਹ ਗੇਟ ਦੇ ਵਿੱਚ ਹੀ ਲੰਘ ਕੇ ਸ਼ੀਸ਼ਾ ਪਾੜ ਕੇ ਉਹ ਕੰਧ 'ਚ ਵੱਜੀ। ਨਾਲ ਉਹਨਾਂ ਕੋਲ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ ਆ। ਪੁਰਾਣੀ ਕੋਈ ਨਹੀਂ, ਗੁੜੀਆਂ ਨੂੰ ਬੱਚੇ ਜਾਂਦੇ ਟਿਊਸ਼ਨ, ਮੇਰੀ ਗੁੜੀਆ 13-14 ਸਾਲ ਦੀ ਆ ਜੀ, ਉਹਨਾਂ ਨੂੰ ਤੰਗ ਕਰਦੇ ਸੀ। ਪਹਿਲਾਂ ਸਮਝੌਤਾ ਹੋਇਆ, ਦੂਸਰੀ ਵਾਰ ਫੇਰ ਦੁਬਾਰਾ ਕੰਪਲੇਂਟ ਦਿੱਤੀ, ਅਸੀਂ ਫੇਰ ਵੀ ਬਿਆਨ ਵਾਪਸ ਲੈ ਲਏ ਕਿ ਚਲੋ ਗੁੜੀਆਂ ਛੋਟੀਆਂ ਨੇ।
ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਸ਼ਹਿਰ ਮੰਡੀ ਗੋਬਿੰਦਗੜ੍ਹ ਹੈ, ਜਿੱਥੇ ਸਰੇਆਮ ਬਦਮਾਸ਼ ਇੱਕ ਘਰ ਤੇ ਗੋਲੀਆਂ ਚਲਾ ਚੱਲਦੇ ਬਣੇ। ਰਾਹਤ ਦੀ ਗੱਲ ਇਹ ਰਹੀ ਕਿ ਜਾਨੀ ਨੁਕਸਾਨ ਨਹੀਂ ਹੋਇਆ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਨਾਬਾਲਿਗ ਧੀ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਸੀ, ਜਿਸ ਦੀ ਸ਼ਿਕਾਇਤ ਕੀਤੀ ਗਈ ਤੇ ਫਾਇਰਿੰਗ ਉਸੇ ਰੰਜਿਸ਼ ਦਾ ਨਤੀਜਾ ਲੱਗਦਾ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਮੋਟਰਸਾਈਕਲ ਤੇ ਆਏ ਸ਼ਖਸ ਗੋਲੀਆਂ ਚਲਾਉਂਦੇ ਨੇ।
ਸੰਜੀਵ ਕੁਮਾਰ ਸਰ, ਆਪਣੇ ਬੱਚੇ ਘਰੇ ਸੀਗੇ, ਪਰਿਵਾਰ ਸਾਰਾ, ਤੇ ਉਹ ਮਤਲਬ 6 ਵਜੇ ਤੋਂ 6:30 ਵਜੇ ਦੇ ਵਿੱਚ ਮਤਲਬ ਇਹ ਲਗਾਤਾਰ ਗੇੜੇ ਮਾਰੇ ਸੀ ਤੇ ਸਾਨੂੰ ਪਤਾ ਨਹੀਂ, ਸਾਨੂੰ ਇਹਦੇ ਬਾਰੇ ਕੋਈ ਸਾਡੇ ਕਿਸੇ ਨਾਲ ਕੋਈ ਲੜਾਈ ਝਗੜਾ ਹੈ ਨਹੀਂ ਸੀ ਇਹਦੇ ਬਾਰੇ। ਤੇ ਉਹ ਤਿੰਨ ਵਾਰ ਉਹਨਾਂ ਨੇ ਪਹਿਲਾਂ ਦੋ ਵਾਰ ਗੋਲੀ ਟਰਾਈ ਕਰੀ ਬੱਚਿਆਂ ਤੇ, ਉਦੋਂ ਮਿਸ ਹੋ ਗਏ ਕਿਸੇ ਕਾਰਨ। ਤੀਜੀ ਵਾਰ ਉਹਨਾਂ ਨੇ ਗੋਲੀ ਚਲਾਈ, ਉਹ ਗੇਟ ਦੇ ਵਿੱਚ ਹੀ ਲੰਘ ਕੇ ਸ਼ੀਸ਼ਾ ਪਾੜ ਕੇ ਉਹ ਕੰਧ 'ਚ ਵੱਜੀ। ਬੱਚੇ ਕੁਦਰਤੀ ਉਸ ਟਾਈਮ ਅੰਦਰ ਚਲੇ ਗਏ ਤੇ ਉਹਨਾਂ ਨੇ ਨਾਲ ਉਹਨਾਂ ਕੋਲ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ ਆ। ਅੱਗੇ ਖੜੇ ਸੀਗੇ ਉਹਨਾਂ ਨੂੰ ਰੈਕੀ ਕਰਨ ਵਾਸਤੇ ਜਾਂ ਉਸ ਸਵਿਫਟ ਗੱਡੀ ਤੇ ਕਈ ਬੰਦੇ ਅਣਪਛਾਤੇ ਉਸ ਟਾਈਮ ਗਲੀ 'ਚ ਮੌਜੂਦ ਸੀਗੇ, ਉਸੇ ਟਾਈਮ ਆਏ ਸੀ, ਗੋਲੀ ਚੱਲਣ ਤੋਂ ਬਾਅਦ ਇਹ ਭੱਜ ਗਏ ਉਹ। ਉਦੋਂ ਵੀ ਸਾਨੂੰ ਐਂ ਲੱਗਿਆ ਕਿ ਬਾਹਰੋਂ ਕੋਈ ਚੀਜ਼ ਦਾ ਪਟਾਕਾ ਜਾਂ ਕੋਈ ਚੀਜ਼ ਦਾ ਉਹ ਆਇਆ, ਸਾਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ ਕਿ ਗੋਲੀ ਚੱਲੀ ਆ ਉਸ ਟਾਈਮ।
ਕਿਸੇ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ, ਬਚ ਗਿਆ ਜੀ। ਬੱਚੇ ਕੁਦਰਤੀ ਮਤਲਬ ਉਸ ਟਾਈਮ ਜੋਤ ਬੱਤੀ ਕਰਨ ਲਈ ਗੁੜੀਆ ਚਲ ਗਈ ਅੰਦਰ। ਉਹ ਗੁੜੀਆ ਦਾ ਹੀ ਟਾਰਗੇਟ ਸੀ ਕਿ ਗੁੜੀਆ ਨੇ ਪਹਿਲਾਂ ਕਿਸੇ ਵਿਰੁੱਧ ਕੰਪਲੇਂਟ ਕਰੀ ਸੀ ਤੇ ਉਹ ਉਹਨਾਂ ਨੂੰ ਛੇੜਛਾੜ ਕਰਦੇ ਸੀ। ਉਹ ਅਸੀਂ ਹਲੇ ਪਰਸੋਂ ਹੀ ਉਹ ਬਿਆਨ ਵਾਪਸ ਲੈ ਕੇ, ਚਲੋ ਸਾਡੀ ਗੁੜੀਆ ਵੱਲੋਂ ਅਸੀਂ ਉਹ ਬਿਆਨ ਵਾਪਸ ਲੈਂਦੇ ਹਾਂ। ਅਸੀਂ ਵਾਪਸ ਪਰਸੋਂ ਹੀ ਹਲੇ ਲੈ ਕੇ ਗਏ ਹਾਂ ਤੇ ਅੱਜ ਉਹਨਾਂ ਨੇ ਕਾਰਵਾਈ ਕਰਾਤੀ। ਪੁਰਾਣੀ ਕੋਈ ਨਹੀਂ, ਗੁੜੀਆਂ ਨੂੰ ਬੱਚੇ ਜਾਂਦੇ ਟਿਊਸ਼ਨ, ਮੇਰੀ ਗੁੜੀਆ 13-14 ਸਾਲ ਦੀ ਆ ਜੀ, ਉਹਨਾਂ ਨੂੰ ਤੰਗ ਕਰਦੇ ਸੀ।
ਅੱਛਾ ਜੀ, ਉਹਨਾਂ ਨੇ ਕੰਪਲੇਂਟ ਦਿੱਤੀ ਸੀ।
ਅਸੀਂ ਕੰਪਲੇਂਟ ਦਿੱਤੀ ਹੈ, ਪਹਿਲਾਂ ਸਮਝੌਤਾ ਹੋਇਆ, ਦੂਸਰੀ ਵਾਰ ਫੇਰ ਦੁਬਾਰਾ ਕੰਪਲੇਂਟ ਦਿੱਤੀ, ਅਸੀਂ ਫੇਰ ਵੀ ਬਿਆਨ ਵਾਪਸ ਲੈ ਲਏ ਕਿ ਚਲੋ ਗੁੜੀਆਂ ਛੋਟੀਆਂ ਨੇ, ਉਹਨਾਂ ਨੂੰ ਥਾਣੇ 'ਚ ਆਉਣਾ ਵਧੀਆ ਨਹੀਂ ਲੱਗਦਾ।
ਠੀਕ ਹੈ ਜੀ।
ਤੇ ਪਰ ਹੁਣ ਸਾਡੇ ਮਨ 'ਚ ਨਹੀਂ ਸੀਗਾ, ਚਲੋ ਨਿਬੜ ਗਈ ਸਾਰੇ ਜਾਣੀ। ਉਹਨਾਂ ਦੇ ਡੈਡੀ ਵੀ ਪਹਿਲਾਂ ਸਾਲੇ ਦੇ ਘਰੇ ਰਾਤ ਨੂੰ 1:30 ਵਜੇ ਗਾਲਾਂ ਕੱਢ ਕੇ ਆਈ ਰਾਤ ਨੂੰ। ਅਸੀਂ ਫੇਰ ਵੀ ਕੁਛ ਨਹੀਂ ਕਿਹਾ ਜੀ, ਆਪਣਾ ਚੁੱਪ ਕਰਕੇ ਹਟ ਗਏ ਕਿ ਚਲੋ ਅਸੀਂ ਪਰਿਵਾਰ ਵਾਲੇ ਜੀ, ਅਸੀਂ ਕਿਸੇ ਨਾਲ ਨਹੀਂ ਲੜ ਸਕਦੇ। ਪਰ ਹੁਣ ਪਰਸੋਂ ਵਾਲੇ ਬਿਆਨ ਵਾਪਸ ਲੈ ਕੇ ਆਈ, ਅੱਜ ਉਹਨਾਂ ਵੱਲੋਂ ਮਤਲਬ ਸਾਡੇ ਤੇ ਸਾਨੂੰ ਇਹ ਹੈ ਕਿ ਉਹਨਾਂ ਵੱਲੋਂ ਹੀ ਕਾਰਵਾਈ ਆ, ਹੋਰ ਸਾਡਾ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ ਇਹ ਚੀਜ਼ ਦੀ।
ਪੁਲਿਸ ਕੋਲੇ ਮਾਮਲਾ ਪਹੁੰਚ ਗਿਆ ਹੈ। ਦਾਅਵਾ ਹੋ ਰਿਹਾ ਹੈ ਕਿ ਪਹਿਲਾਂ ਸਾਰੇ ਤੱਥਾਂ ਦੀ ਪੜਤਾਲ ਹੋਵੇਗੀ, ਫਿਰ ਕਾਰਵਾਈ।
ਦੇਖ ਕਰਕੇ ਡੀਐਸਪੀ ਸਾਹਿਬ ਔਰ ਐਸਐਚਓ ਨੇ ਮੌਕਾ ਦੇਖ ਲਿਆ ਹੈ ਔਰ ਮੌਕੇ ਮੁਤਾਬਿਕ ਆਪਾਂ ਕਾਰਵਾਈ ਕਰਾਂਗੇ। ਜਿਹੜੇ ਬੰਦੇ ਇਸ ਦੇ ਵਿੱਚ ਜੇ ਇਨਵੋਲਵ ਹੋਏ, ਆਪਾਂ ਸਾਰੀ ਸੀਸੀਟੀਵੀ ਫੁਟੇਜ ਨੂੰ ਪਹਿਲੇ ਵੈਰੀਫਾਈ ਕਰ ਲਈ। ਜੇ ਉਹ ਗੱਲ ਵੈਰੀਫਾਈਡ ਹੁੰਦੀ ਹੈ, ਉਹਦੇ ਬਾਅਦ ਪਰਚਾ ਵੀ ਦਿੱਤਾ ਜਾਊਗਾ ਔਰ ਜਿਹੜੇ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਨਹੀਂ ਛੱਡਿਆ।
ਪੂਰੇ ਦੇਸ਼ ਦੇ ਵਿੱਚ ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਬਦਮਾਸ਼ ਸਰੇਆਮ ਗੋਲੀਆਂ ਚਲਾਉਂਦੇ ਨੇ। ਖੈਰ, ਮੰਡੀ ਗੋਬਿੰਦਗੜ੍ਹ ਤੋਂ ਫਾਇਰਿੰਗ ਦੀ ਇਹ ਕੋਈ ਪਹਿਲੀ ਵਾਰਦਾਤ ਨਹੀਂ ਹੈ। ਲੰਘੇ ਕੁਝ ਦਿਨਾਂ ਦੇ ਅੰਦਰ ਉੱਥੇ ਪਹਿਲਾਂ ਵੀ ਇਸ ਤਰ੍ਹਾਂ ਦੇ ਨਾਲ ਗੋਲੀਆਂ ਚੱਲੀਆਂ ਸਨ। ਦੋ ਧਿਰਾਂ ਦੀ ਲੜਾਈ ਹੋਈ ਸੀ ਤੇ ਫਿਰ ਫਾਇਰਿੰਗ ਵੀ।